ਦੇਰ ਰਾਤ ਫਰੀਦਕੋਟ ਦੇ ਨੈਸ਼ਨਲ ਹਾਈਵੇ ਚੁਰੰਜਾ ਅੰਮ੍ਰਿਤਸਰ ਬਠਿੰਡਾ ਰੋਡ ਤੇ ਪਿੰਡ ਪੱਕਾ ਕੋਲ ਇੱਕ ਅਗਿਆਤ ਵਾਹਨ ਵੱਲੋਂ ਬਾਈਕ ਨੂੰ ਪਿੱਛੋਂ ਟੱਕਰ ਮਾਰੀ ਗਈ, ਜਿਸ ਦੌਰਾਨ ਇੱਕ ਬਾਈਕ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਸਰਾ ਬਾਈਕ ਸਵਾਰ ਕਾਫੀ ਗੰਭੀਰ ਸੱਟਾਂ ਵੱਜੀਆਂ ਹਨ, ਜਿਸ ਨੂੰ ਇਲਾਜ ਲਈ ਮੈਡੀਕਲ ਹਸਪਤਾਲ ਲਿਜਾਇਆ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਦੀ ਪੁਲਿਸ ਮੌਕੇ ਤੇ ਪੁੱਜੀ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਤੇ ਥਾਣਾ ਇੰਚਾਰਜ ਰਜੇਸ਼ ਕੁਮਾਰ ਨੇ ਦੱਸਿਆ ਹੈ ਕਿ ਪਿੰਡ ਟਹਿਣਾ ਕੋਲ ਇੱਕ ਤੇਜ਼ ਵਾਹਨ ਵੱਲੋਂ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਤੇ ਚੱਲਦਿਆਂ ਮੋਟਰਸਾਈਕਲ ਸਵਾਰ ਦੀ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿਖੇ ਲਿਜਾਇਆ ਗਿਆ। ਉਹਨਾਂ ਦੱਸਿਆ ਹੈ ਕਿ ਹਲੇ ਤੱਕ ਜ਼ਖਮੀਆਂ ਦੀ ਪਹਿਚਾਣ ਨਹੀਂ ਹੋ ਸਕੀ, ਕਿਉਂਕਿ ਜ਼ਖਮੀ ਵਿਅਕਤੀ ਹਾਲੇ ਕੁਝ ਦੱਸਣ ਦੀ ਹਾਲਤ ਵਿੱਚ ਨਹੀਂ ਹਨ। ਜਿੱਦਾਂ ਹੀ ਹੋਸ਼ ਆਵੇਗਾ, ਉਸ ਤੋਂ ਉਸ ਦੇ ਪੇਰੈਂਟਸ ਬਾਰੇ ਪਤਾ ਕਰਕੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਫਿਲਹਾਲ ਟੱਕਰ ਮਾਰਨ ਵਾਲੇ ਵਾਹਨ ਸੰਬੰਧੀ ਵੀ ਜਾਂਚ ਕੀਤੀ ਜਾ ਰਹੀ ਹੈ, ਮੌਕੇ ਤੋਂ ਫਰਾਰ ਹੋ ਗਿਆ ਹੈ। ਇਸ ਮੌਕੇ ਤੇ ਥਾਣਾ ਸਦਰ ਦੇ ਐਸਐਚਓ ਰਜੇਸ਼ ਕੁਮਾਰ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਸਰ, ਇਹ ਕੀ ਮਾਮਲਾ ਜੀ ਜਿਹੜਾ ਐਕਸੀਡੈਂਟ ਹੋਇਆ?
ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇਨ ਹਾਈਵੇ ਦੇ ਉੱਪਰ ਪੈਲੀਕਨ ਪਲਾਜ਼ਾ, ਉੱਥੇ ਐਕਸੀਡੈਂਟ ਹੋਇਆ ਹੈ ਔਰ ਮੋਟਰਸਾਈਕਲ ਦਾ ਕਿਸੇ ਵਹੀਕਲ ਦੇ ਨਾਲ। ਤੋਂ ਉਸ ਤੋਂ ਬਾਅਦ ਸਪੌਟ ਤੇ ਜਾ ਕੇ ਅਸੀਂ ਇੱਥੇ ਮੈਡੀਕਲ ਦੇ ਵਿੱਚ ਆਏ ਹਾਂ, ਜਿੱਥੇ ਕਿ ਇੱਕ ਮੁੰਡੇ ਦੀ ਸਪੌਟ ਤੇ ਡੈਥ ਹੋ ਗਈ ਔਰ ਦੂਸਰੇ ਨੂੰ ਅਸੀਂ ਇੱਥੇ ਲੈ ਕੇ ਆਏ ਹਾਂ।
ਕੌਣ ਬ- ਪਤਾ ਲੱਗਿਆ ਮੁੰਡੇ ਕੌਣ?
ਨਹੀਂ, ਅਜੇ ਇਸ ਬਾਰੇ ਕੁਝ ਕਲੀਅਰ ਨਹੀਂ ਹੋ ਰਹੀ ਗੱਲ, ਕਿਉਂਕਿ ਦੂਸਰੇ ਮੁੰਡੇ ਦੀ ਸੱਟ ਹੈ, ਉਹ ਅਜੇ ਉਸ ਸਥਿਤੀ 'ਚ ਨਹੀਂ ਹੈਗਾ ਔਰ ਇੱਕ ਦੀ ਡੈਥ ਹੋ ਗਈ ਹੈਗੀ ਹੈ। ਹਲੇ ਵੈਰੀਫਾਈ ਕਰਨਾ ਬਾਕੀ ਹੈ।
ਤਾਂ ਸਪੋਰਟ ਤੋਂ ਪਤਾ ਚੱਲਿਆ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ, ਉੱਥੇ ਡਿੱਗ ਗਿਆ ਸੀ ਕੋਈ ਹੈ ਜਾਂ ਕੁਛ ਆਇਆ ਸਾਹਮਣੇ?
ਨਹੀਂ, ਅਜੇ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈਗੀ ਤੇ ਵੈਰੀਫਾਈ ਹੋ ਰਿਹਾ ਹੈਗਾ। ਸਾਰੇ ਫੈਕਟਸ ਵੈਰੀਫਾਈ ਕਰਕੇ ਉਸ ਤੋਂ ਬਾਅਦ ਅਗਲੀ ਕਾਰ।
ਮੁੰਡੇ ਮਾਇਨੇ ਜੀ?
ਅਜੇ ਇਸ ਬਾਰੇ ਕੁਝ ਵੀ ਨਹੀਂ ਪਤਾ ਜੀ, ਕਿਉਂਕਿ ਇਹ ਤਾਂ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕਰਨ ਤੋਂ ਬਾਅਦ ਹੀ ਗੱਲ ਕਲੀਅਰ ਹੋਊਗੀ ਜੀ।
ਠੀਕ ਹੈ, ਪੁਲਿਸ ਵੱਲੋਂ ਵੀ ਕਾਰਵਾਈ ਕੀਤੀ?
ਪੁਲਿਸ ਵਾਲੇ ਇਹਨਾਂ ਦੇ ਪੇਰੈਂਟਸ ਵਗੈਰਾ ਬੁਲਾਏ ਨੇ ਜੀ, ਹਾਲਾਤ ਵੈਰੀਫਾਈ ਕੀਤੇ ਜਾਣਗੇ। ਹਾਲਾਤਾਂ ਨੂੰ ਵੈਰੀਫਾਈ ਕਰਨ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ।